ਬਠਿੰਡਾ ਦੇ ਉਧਮ ਸਿੰਘ ਨਗਰ ਵਿੱਚ ਅਚਾਨਕ ਰਾਤ ਫਰਨੀਚਰ ਦੀ ਫੈਕਟਰੀ ਨੂੰ ਅੱਗ ਲੱਗ ਗਈ, ਜਿਸ ਦੇ ਨਾਲ ਸਮਾਨ ਜਲ ਕੇ ਰਾਖ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਹਿਮੰਤ ਬੰਸਲ ਜੀ।
ਸੋਨੀ ਜੀ, ਰਾਤ ਤੁਹਾਡੇ ਸਟੋਰ ਨੂੰ ਅੱਗ ਲੱਗੀ ਹੈ, ਕੀ ਕਾਰਨ ਹੋਇਆ? ਕਾਹਦਾ ਸਟੋਰ ਸੀਗਾ ਇਹ ਔਰ ਕਿਵੇਂ ਅੱਗ ਲੱਗੀ?
ਸਰ, ਇਹ ਆਪਣੀ ਫਰਨੀਚਰ ਦੀ ਫੈਕਟਰੀ ਸੀ ਜੀ। ਅਸੀਂ ਤਾਂ ਦੀਵਾਲੀ ਦੀ ਆਪਣੀ ਪੂਜਾ ਕਰ ਰਹੇ ਸੀ ਘਰੇ ਜੀ। ਸਾਨੂੰ ਤਾਂ ਫੋਨ ਆਇਆ ਹੈਗਾ ਆਂਢ ਗੁਆਂਢ ਚੋਂ ਲੇਬਰ ਵਾਲਿਆਂ ਦਾ ਵੀ ਬਾਊ ਜੀ ਐਂ ਕਰਕੇ ਵੀ ਆਪਣੇ ਗਰਾਊਂਡ 'ਚ ਅੱਗ ਲੱਗ ਗਈ ਹੈ, ਤੇ ਅਸੀਂ ਤਾਂ ਫਿਰ ਉਹਦੇ ਫੌਰਨ ਹੀ ਭੱਜੇ। ਤੇ ਜਦੋਂ ਅਸੀਂ ਉਰੇ ਆਏ ਹੈਗੇ, ਸਾਡੇ ਆਉਣ ਤੋਂ ਪਹਿਲਾਂ ਫਾਇਰ ਗੱਡੀਆਂ ਵੀ ਆ ਵੀ ਰਹੀਆਂ ਸੀਗੀਆਂ ਕੁਝ। ਅਸੀਂ ਆਪਣੇ ਲੜਕੇ ਭੇਜੇ ਵੀ ਫਾਇਰ ਬ੍ਰਿਗੇਡ ਨੂੰ ਲੈ ਕੇ ਆਓ ਭਾਈ ਤੁਸੀਂ, ਤੇ ਉਹ ਆ ਕੇ ਫਿਰ ਅਸੀਂ ਜੋ ਵੀ ਹੈ ਬਸ ਦੇਖ ਰਹੇ ਸੀ ਕਿ ਉਰੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ ਸੀ ਜੀ।
ਕਿੰਨਾ ਕੁ ਸਮਾਨ ਪਤਾ ਸੀ ਇਹਦੇ ਵਿੱਚ ਜੀ? ਤੁਹਾਡਾ ਬਣਿਆ ਹੋਇਆ ਸਮਾਨ ਸੀ ਜਾਂ ਬਣਾਉਣ ਵਾਲਾ ਸੀ?
ਸਰ, ਸਾਰਾ ਹੀ ਸੀਗਾ ਜੀ, ਬਣਿਆ ਹੋਇਆ ਵੀ ਸੀਗਾ ਜੀ, ਰਾਅ ਮਟੀਰੀਅਲ ਵੀ ਸੀਗਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਸਰ, ਕੋਈ ਆਈਡੀਆ ਨਹੀਂ ਲੱਗ ਸਕਦਾ ਗਾ, ਕਿਉਂਕਿ ਹੁਣ ਸਾਡੀ ਆਈਟਮ ਇਹ ਜਿਹੀ ਹੈ ਕਿ ਜਿਵੇਂ ਮੈਂ ਉਰੇ ਕਮਰੇ ਫੋਮ ਪਈ ਸੀ, ਕੱਪੜਾ ਪਿਆ ਸੀ, ਉਹ ਤਾਂ ਦਿਖਦਾ ਹੀ ਨਹੀਂ ਪਿਆ ਜੀ।
ਸਾਰਾ ਗਲ ਗਿਆ?
ਹਾਂ, ਕੁਝ ਵੀ ਨਹੀਂ ਹੈਗਾ, ਇਕੱਲੇ ਹੀ ਹੈ ਜੀ।
ਕਾਰਨ ਕੀ ਲੱਗ ਰਿਹਾ ਤੁਹਾਨੂੰ? ਰਾਤ ਦੀਵਾਲੀ ਕਾਰਨ, ਪਟਾਕਿਆਂ ਦਾ ਕਾਰਨ ਲੱਗ ਰਿਹਾ ਜਾਂ ਕੋਈ ਸ਼ਾਰਟ ਸਰਕਟ ਹੈ?
ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ ਜੀ, ਕਿਉਂਕਿ ਦੀਵਾਲੀ ਦਾ ਦਿਨ ਵੀ ਸੀਗਾ ਜੀ, ਕੁਝ ਹੋ ਸਕਦਾ ਉਹਦਾ ਵੀ ਕਾਰਨ ਹੋ ਸਕਦਾ, ਤੇ ਬਾਕੀ ਹੁਣ ਇਹਦੇ ਬਾਰੇ ਤਾਂ ਪਰਮਾਤਮਾ ਨੂੰ ਪਤਾ ਜਾਂ ਕੀ ਕਹਿ ਸਕਦੇ ਹਾਂ ਜੀ, ਗੱਲ ਇਹ ਹੈ।
ਪਰ ਇਹ ਕਹਿ ਸਕਦੇ ਹਾਂ ਕਿ ਵੀ ਲੱਖਾਂ ਰੁਪਈਆਂ ਦਾ ਨੁਕਸਾਨ ਜ਼ਰੂਰ ਹੈ।
ਸਰ, ਹਾਂ, ਨੁਕਸਾਨ ਬਹੁਤ ਜ਼ਿਆਦਾ, ਸਾਡਾ ਹੱਦ ਤੋਂ ਵੱਧ ਨੁਕਸਾਨ ਹੈਗਾ ਜੀ।
ਦੁਬਾਰਾ ਖੜੇ ਹੋਣ ਵਾਸਤੇ ਕਿੰਨੇ?
ਸਰ, ਬਹੁਤ ਬੜੇ ਮੁਸ਼ਕਿਲ ਬੰਦਾ ਖੜਾ ਹੁੰਦਾ ਜੀ, ਤੇ ਦੁਬਾਰਾ ਵੀ ਹੁਣ ਮੈਨੂੰ ਤਾਂ ਸਟੱਡੀ ਦੁਬਾਰਾ ਕਰਨੀ ਪਏਗੀ, ਮੰਨ ਕੇ ਚੱਲੋ ਜੀ, ਕੰਮ ਵਾਸਤੇ।
ਜਿੱਥੇ ਦੇਸ਼ ਭਰ ਖੁਸ਼ੀਆਂ ਮਨਾ ਰਿਹਾ ਸੀਗਾ, ਉੱਥੇ ਗਮਾਂ ਦਾ ਪਹਾੜ।
ਸਰ, ਦੇਖੋ, ਇਹ ਤਾਂ ਹੈਗਾ ਹੀ ਹੈ ਜੀ। ਹੁਣ ਦੀਵਾਲੀ ਦੇਖੋ ਖੁਸ਼ੀਆਂ ਤਿਉਹਾਰ ਹੁੰਦਾ ਗਾ, ਪਰ ਸਾਡੇ ਲਈ ਗਮਾਂ ਦਾ ਪਹਾੜ ਟੁੱਟਿਆ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਜੈ ਸਿੰਘ ਹੈ ਜੀ।
ਅਜੇ ਜੀ, ਕੀ ਹੋਇਆ ਸੀਗਾ ਰਾਤ? ਤੁਹਾਡੇ ਗੁਆਂਢ ਚ ਨੇ ਇਹ?
ਬਿਲਕੁਲ, ਮੇਰਾ ਮਕਾਨ ਸਾਹਮਣੇ ਹੈ ਜੀ ਇਹਨਾਂ ਦੇ। ਰਾਤ ਅਚਾਨਕ 8 ਕੁ ਵਜੇ ਇਹ ਅੱਗ ਲੱਗੀ ਤੇ ਇੱਕਦਮ ਹੀ ਫੈਲ ਗਈ। ਸਾਡੇ ਮੁਹੱਲਾ ਨਿਵਾਸੀਆਂ ਨੇ, ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਚਾਰ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਨੇ, ਫਿਰ ਜਾ ਕੇ ਕਾਬੂ ਆ ਗਿਆ। ਤੇ ਜਿਹੜੇ ਸਾਡੇ ਇਹ ਬਾਊ ਜੀ ਬਹੁਤ ਹੀ ਮਿਲਣਸਾਰ ਬੰਦੇ ਆ, ਸਾਡੇ ਮੁਹੱਲੇ ਨੂੰ ਬਹੁਤ ਜ਼ਿਆਦਾ ਸਾਥ ਦਿੰਦੇ।
ਕਿਹੜਾ ਮੁਹੱਲਾ ਪੈਂਦਾ ਜੀ ਇਹ?
ਸ਼ਹੀਦ ਊਧਮ ਸਿੰਘ ਨਗਰ ਜੀ।
ਸ਼ਹੀਦ ਊਧਮ ਸਿੰਘ ਨਗਰ। ਮਤਲਬ ਨੁਕਸਾਨ ਬਹੁਤ ਹੋ ਗਿਆ ਜੀ।
ਬਹੁਤ ਜ਼ਿਆਦਾ ਨੁਕਸਾਨ ਹੈ।
ਮਤਲਬ ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀਗੀਆਂ, ਉੱਥੇ ਅਚਾਨਕ ਅੱਗ ਲੱਗਣੀ।
ਨਹੀਂ ਜੀ, ਸਾਡੇ ਮੁਹੱਲੇ ਦਾ ਖੁਸ਼ੀ ਮਨਾਈ ਨਹੀਂ ਕੋਈ।